ਤੋਂ ਪਹਿਲਾਂ ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ ਸਾਡੇ ਚੈਨਲ ਗੱਲਾਂ ਯੀਸ਼ੂ ਦੀਆਂ ਦੇ ਉੱਪਰ।
ਸਾਰਿਆਂ ਨੇ ਪਿਆਰ ਦਿੱਤਾ। ਆਪਾਂ ਜਿਸ ਰਾਤ ਪਾਇਆ, ਮੈਂ ਇੰਸਟਾਗ੍ਰਾਮ ਤੇ ਇੱਕ ਦਿਨ ਪਹਿਲਾਂ ਪਾ ਦਿੱਤਾ ਸੀ।
ਕਿ ਇੱਕ ਗਾਣੇ ਦੇ ਪਿੱਛੇ ਕਿੰਨੀ ਕੁ ਮਿਹਨਤ ਲੱਗਦੀ ਹੈ?
ਸਾਨੂੰ ਪਰਸਨਲੀ ਜਿਹੜੀ ਪ੍ਰੇਅਰ ਵੀ ਕਰਨੀ ਜ਼ਰੂਰੀ ਹੈ ਵਰਸ਼ਿਪ ਵਾਸਤੇ ਵੀ।
ਪ੍ਰੂਫ ਦੇਣ ਦੀ ਜ਼ਰੂਰਤ ਨਹੀਂ ਹੈ ਕਿ ਅਸੀਂ ਕੀ ਆ, ਕੀ ਨਹੀਂ ਆ, ਨਹੀਂ ਆ, ਕਿਉਂ ਕਰਦੇ, ਕਿਉਂ ਨਹੀਂ ਕਰਦੇ, ਕਿਉਂਕਿ ਸਾਡਾ ਨਿਆਂ ਕਰਨ ਵਾਲਾ ਸਾਡਾ ਪਰਮੇਸ਼ਰ ਆ। ਤੁਸੀਂ ਸਾਨੂੰ ਗਲਤ ਕਹੋ, ਤੁਸੀਂ ਸਾਨੂੰ ਸਹੀ ਕਹੋ, ਤੁਸੀਂ ਸਾਨੂੰ ਕੁਛ ਵੀ ਨਾ ਕਹੋ, ਸਾਨੂੰ ਫਰਕ ਵੀ ਨਹੀਂ ਪੈਂਦਾ, ਹਨਾ? ਸਿੱਧੀ ਗੱਲ ਤੁਹਾਡੇ ਮੂੰਹ ਦੇ ਉੱਤੇ ਆ।
ਪੰਜਾਬੀ ਇੰਡਸਟਰੀ ਵਿੱਚ ਸੀ, ਨਸ਼ੇ ਕਰਨੇ, ਕੁੜੀਆਂ ਨਾਲ ਘੁੰਮਣਾ।